Khanauri Border ਤੇ ਹੋ ਗਿਆ ਵੱਡਾ ਇਕੱਠ। ਕਲਾਕਾਰਾਂ ਤੋਂ ਲੈ ਕੇ ਪਹੁੰਚ ਰਹੇ ਨੇ ਵੱਡੇ ਲੀਡਰ। ਜੀ ਹਾਂ, ਡੱਲੇਵਾਲ ਵੱਲੋਂ ਜਿਹੜੀ Mahapanchayat ਬੁਲਾਈ ਗਈ ਸੀ ਤੇ Mahapanchayat ਜਿਹੜੇ ਕਾਲ ਦਿੱਤੀ ਗਈ ਸੀ ਚਾਰ ਜਨਵਰੀ ਨੂੰ, ਯਾਨੀ ਅੱਜ ਜਿਹੜਾ ਹੈ Mahapanchayat ਹੋਣੀ ਹੈ। ਉਸ ਨੂੰ ਲੈ ਕੇ ਜਿਹੜੇ ਸਵੇਰ ਤੋਂ ਹੀ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ ਤੇ ਕਿਸਾਨ ਵੀ ਜਿਹੜੇ ਨੇ ਬੱਸਾਂ ਦੇ ਰਾਹੀਂ ਖਨੌਰੀ ਬਾਰਡਰ ਦੇ ਉੱਪਰ ਪਹੁੰਚ ਰਹੇ ਨੇ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਅੱਜ ਮਰਨ ਵਰਤ ਚਾਲੀਵੇਂ ਦਿਨ ਦੇ ਵਿੱਚ ਪਹੁੰਚ ਗਿਆ ਹੈ। ਉਹਨਾਂ ਨੇ ਚਾਲੀ ਦਿਨ ਹੋ ਗਏ ਕੁਝ ਖਾਇਆ ਪੀਆ ਨਹੀਂ। ਉਸ ਨੂੰ ਲੈ ਕੇ ਜਿਹੜਾ ਹੈ ਅੱਜ ਡੱਲੇਵਾਲ ਵੱਲੋਂ Mahapanchayat ਜਿਹੜੀ ਹੈ ਸੱਦੀ ਗਈ ਸੀ, ਉਸ ਨੂੰ ਲੈ ਕੇ ਅੱਜ ਜਿਹੜੇ ਨੇ ਕਿਸਾਨ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਬੱਸਾਂ ਭਰ ਕੇ ਜਿਹੜੇ ਨੇ ਖਨੌਰੀ ਬਾਰਡਰ ਦੇ ਵਿੱਚ ਪਹੁੰਚ ਰਹੇ ਨੇ। ਟਰੈਕਟਰ ਟਰਾਲੀਆਂ ਦੇ ਰਾਹੀਂ, ਆਪਣੇ ਆਪਣੇ ਵਾਹਨਾਂ ਦੇ ਰਾਹੀਂ ਜਿਹੜਾ ਹੈ ਖਨੌਰੀ ਬਾਰਡਰ ਪਹੁੰਚ ਰਹੇ ਨੇ। ਇਸ ਨੂੰ ਲੈ ਕੇ ਅੱਜ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਜਿਹੜੀਆਂ ਮੌਕੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ, ਕਿ ਖਨੌਰੀ ਬਾਰਡਰ ਦੇ ਉੱਪਰ ਵੱਡਾ ਇਕੱਠ ਜਿਹੜਾ ਦੇਖਿਆ ਜਾ ਸਕਦਾ ਹੈ। ਕਿਸਾਨਾਂ ਵੱਲੋਂ ਜਿਹੜਾ ਹੈ ਟਰੈਕਟਰ ਟਰਾਲੀਆਂ, ਬੱਸਾਂ ਦੇ ਰਾਹੀਂ ਖਨੌਰੀ ਬਾਰਡਰ ਦਾ ਪਹੁੰਚਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਤਸਵੀਰਾਂ ਵਿੱਚ ਖੁਦ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਜਿਹੜਾ ਇਕੱਠ ਖਨੌਰੀ ਬਾਰਡਰ ਦੇ ਉੱਪਰ ਹੋ ਚੁੱਕਿਆ ਹੈ ਤੇ ਉਸ ਨੂੰ ਲੈ ਕੇ ਡੱਲੇਵਾਲ ਵੱਲੋਂ ਜਿਹੜੀ ਹੈ Mahapanchayat ਦੀ ਕਾਲ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਤੇ ਕਿਸਾਨਾਂ ਵੱਲੋਂ ਵੀ ਆਪਣੇ ਆਪਣੇ ਜਿਹੜੇ ਵਹੀਕਲਾਂ ਦੇ ਉੱਪਰ ਖਨੌਰੀ ਬਾਰਡਰ ਦੇ ਉੱਪਰ ਪਹੁੰਚ ਰਹੇ ਨੇ। ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਕਿ ਇਸ ਇਕੱਠ ਦੇ ਨਾਲ ਕੇਂਦਰ ਸਰਕਾਰ ਤੇ ਕਿੰਨਾ ਕੁ ਅਸਰ ਪੈਂਦਾ ਹੈ, ਉਹ ਦੇਖਣਾ ਇਹ ਹੋਵੇਗਾ ਕਿ ਜਿਹੜੇ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕਰੇਗੀ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਖਨੌਰੀ ਬਾਰਡਰ ਤੇ ਜਿਹੜਾ ਹੈ ਲਗਾਤਾਰ ਕਿਸਾਨ ਪਹੁੰਚ ਰਹੇ ਨੇ ਤੇ ਵੱਡਾ ਇਕੱਠ ਜਿਹੜਾ ਖਨੌਰੀ ਬਾਰਡਰ ਤੇ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕਿਸਾਨਾਂ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ Mahapanchayat ਦਾ। ਪਹਿਲਾਂ ਜਿਹੜਾ ਪੰਜਾਬ ਬੰਦ ਕਰਨ ਦੀ ਕਾਲ ਸੀਗੀ, ਪੰਜਾਬ ਬੰਦ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ Mahapanchayat ਸੱਦੀ ਗਈ ਸੀ ਤੇ ਅੱਜ ਜਿਹੜਾ Mahapanchayat ਜਿਹੜਾ ਹੈ ਖਨੌਰੀ ਬਾਰਡਰ ਦੇ ਉੱਪਰ ਕੀਤੀ ਗਈ ਹੈ। ਉਸ ਨੂੰ ਲੈ ਕੇ ਕਿਸਾਨ ਜਿਹੜੇ ਦੂਰੋਂ ਦੂਰੋਂ ਆ ਰਹੇ ਨੇ, ਆਪਣੇ ਆਪਣੇ ਸ਼ਹਿਰਾਂ ਤੇ ਪਿੰਡਾਂ ਦੇ ਵਿੱਚੋਂ ਆਪਣੇ ਆਪਣੇ ਵਹੀਕਲਾਂ ਤੇ ਬੱਸਾਂ ਦੇ ਰਾਹੀਂ, ਟਰੈਕਟਰ ਟਰਾਲੀਆਂ ਦੇ ਰਾਹੀਂ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਪਹੁੰਚ ਰਹੇ ਨੇ। ਦੇਖੋ ਮੌਕੇ ਦੀਆਂ ਤਸਵੀਰਾਂ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market, or scan Q R code to contact us.
Dhaba Indian Cuisine, Tracy. Find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.